ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਤਾਰੀਖ਼ ਵੇਖਦੀ ਹੈ, ਭਾਗ ਸੱਤਵਾਂ। ਗੱਡੀ ਸਟੇਸ਼ਨ 'ਤੇ ਸਟੇਸ਼ਨ ਛੱਡੀ ਜਾ ਰਹੀ ਸੀ। ਕੁਲਤਾਰ ਦੇ ਦਿਲ ਵਿੱਚ ਘਟਨਾ ਤੋਂ ਪਿੱਛੋਂ ਘਟਨਾ ਉੱਤੇ ਅਸਤ ਹੋਈ ਜਾ ਰਹੀ ਸੀ। ਜਿਵੇਂ-ਜਿਵੇਂ ਉਸ ਘਟਨਾਵਾਂ ਵੇਖੀਆਂ ਤੇ ਸੁਣੀਆਂ ਸਨ, ਉਹਨਾਂ ਦੇ ਆਧਾਰ ਉੱਤੇ ਹੀ ਕਲਪਨਾ ਮੋਟੇ-ਮੋਟੇ ਚਿੱਤਰ ਵਾਹ ਰਹੀ ਸੀ। ਉਹ ਸਭ ਤੋਂ ਇਸ ਗੱਲ ਉੱਤੇ ਹੈਰਾਨ ਸੀ ਕਿ ਹਰਦੇਵ ਵੱਲ ਇੰਨੀ ਕਿਵੇਂ ਖਿੱਚੀ ਗਈ। ਦਿਲ ਦੀ ਪਕੜ ਤਾਂ ਕੁਝ ਵੀ ਨਹੀਂ ਸੀ, ਇੱਕ ਮਨੁੱਖੀ ਰੂਹ ਸੀ, ਜਿਹੜੀ ਆਪ-ਮੁਹਾਰੀ ਢਿੱਲ ਤੁਰੀ ਸੀ। ਇਲੈਕਸ਼ਨਾਂ ਤੋਂ ਥੋੜ੍ਹੇ ਦਿਨ ਪਿੱਛੋਂ ਹੀ ਹਰਦੇਵ ਦਾ ਅਸਤੀਫ਼ਾ ਮਨਜ਼ੂਰ ਹੋ ਗਿਆ। ਫਿਰ ਪੂਰੇ ਦੋ ਸਾਲ ਉਸ ਦਿਲ ਲਾ ਕੇ ਕਾਂਗਰਸ ਨੂੰ ਮਜ਼ਬੂਤ ਕਰਨ ਲਈ ਕੰਮ ਕੀਤਾ। ਤਕਰੀਬਨ ਹਰ ਪਿੰਡ ਵਿੱਚ ਕਾਂਗਰਸ ਕਮੇਟੀਆਂ ਖੜ੍ਹੀਆਂ ਕਰਕੇ ਸਾਰੇ ਜ਼ਿਲ੍ਹੇ ਵਿੱਚ ਤਹਿਸੀਲ ਪਾਰਟੀ ਦਾ ਰਿਕਾਰਡ ਕਾਇਮ ਕਰ ਦਿੱਤਾ। ਜ਼ਿਲ੍ਹੇ ਦੀਆਂ ਦੋਵੇਂ ਸਾਲਾਨਾ ਕਾਨਫ਼ਰੰਸਾਂ ਉਸ ਆਪਣੀ ਤਹਿਸੀਲ ਵਿੱਚ ਕਰਵਾਈਆਂ। ਹਰ ਜ਼ੈਲ ਨੂੰ ਇੱਕ-ਇੱਕ ਜਲਸਾ ਦਿੱਤਾ। ਗੱਲ ਕੀ, ਪਿੰਡ ਤੋਂ ਲੈ ਕੇ ਜ਼ਿਲ੍ਹੇ ਤੱਕ ਹਰਦੇਵ ਦਾ ਹਰ ਤਰ੍ਹਾਂ ਮਾਣ ਵਧ ਗਿਆ। ਜਿਹੜੇ ਇਰਾਦੇ ਜਿਹੜੇ ਇਰਾਦੇ ਉਹ ਆਪ ਸਟੂਡੈਂਟ ਲਾਈਫ਼ ਵਿੱਚ ਚਿਤਵਾਇਆ ਕਰਦਾ ਸੀ, ਉਹ ਕੰਮ ਨਾਲ ਪੂਰੇ ਕਰਕੇ ਢਾਂਚਾਂ ਤਾਂ ਲਾ ਲਈਆਂ, ਪਰ ਉਹਨਾਂ ਦਾ ਸਿੱਟਾ ਉਸਾਰੀ ਜਾਂ ਨਰੋਈ ਤਬਦੀਲੀ ਵਿੱਚ ਕੋਈ ਨਾ ਨਿਕਲਿਆ। ਉਹ ਕਾਂਗਰਸ ਵਿੱਚੋਂ ਸਭ ਬੁੱਢੀ ਲੀਡਰਸ਼ਿਪ ਨੂੰ ਲਾਹ ਕੇ ਨੌਜਵਾਨ ਖ਼ੂਨ ਲਿਆਉਣਾ ਚਾਹੁੰਦਾ ਸੀ। ਉਹਦੇ ਵਿਚਾਰ ਵਿੱਚ ਲੋਕਾਂ ਦਾ ਸੋਸ਼ਲਿਜ਼ਮ ਲਿਆਉਣ ਵਿੱਚੋਂ ਵਿਸ਼ਵਾਸ ਉੱਡਦਾ ਜਾ ਰਿਹਾ ਸੀ। ਲਾਰੇ-ਲੱਪਿਆਂ ਬਿਨਾਂ ਲੋਕਾਂ ਦਾ ਸੌਰਿਆ ਕੁਝ ਨਹੀਂ ਸੀ। ਉਹ ਬੁੱਢੀ ਤੇ ਸਰਮਾਏਦਾਰਾਂ ਦੀ ਪੱਖੀ ਲੀਡਰਸ਼ਿਪ ਨੂੰ ਅੱਵਲ ਨੰਬਰ ਦੀ ਦੋਸ਼ੀ ਮਿੱਥਦਾ ਸੀ। ਇਸੇ ਲੀਡਰਸ਼ਿਪ ਹੱਥੋਂ ਨਹਿਰੂ ਦੁਖੀ ਹੋ ਕੇ ਰਹਿ ਗਿਆ ਸੀ। ਉਸ ਦੀ ਇੰਦਰਜੀਤ ਨਾਲੋਂ ਹਲੇ ਛਣੀ ਨਹੀਂ ਸੀ। ਹਰਦੇਵ ਉਸ ਨੂੰ ਵੀ ਉੱਨਤੀ ਦੇ ਰਾਹ ਅੜਿੱਕਾ ਹੀ ਸਮਝਦਾ ਸੀ। ਪਰ ਉਹ ਤਹਿਸੀਲਦਾਰ ਦਫ਼ਤਰ ਨੂੰ ਹਰ ਮਹੀਨੇ ਸੌ ਰੁਪਇਆ ਦਿੰਦਾ ਸੀ। ਇਹੀ ਸਭ ਤੋਂ ਵੱਡੀ ਰਕਮ ਸੀ, ਜਿਹੜੀ ਦਫ਼ਤਰ ਚਲਾਉਣ ਹਿੱਤ ਵਰਤੀ ਜਾਂਦੀ ਸੀ। ਹਰਦੇਵ ਨੇ ਥੋੜ੍ਹੀ ਗ਼ੈਰਤ ਵਿੱਚ ਆ ਕੇ ਆਪਣੀ ਤਨਖ਼ਾਹ ਲੈਣੀ ਛੱਡ ਦਿੱਤੀ ਅਤੇ ਚਾਰ-ਪੰਜ ਵਿਦਿਆਰਥੀਆਂ ਨੂੰ ਸਾਂਝੀ ਟਿਊਸ਼ਨ ਪੜ੍ਹਾਉਣ ਲੱਗ ਪਿਆ। ਇੰਦਰਜੀਤ ਦੇ ਸੰਬੰਧ ਚੰਡੀਗੜ੍ਹ ਤੋਂ ਤਰੱਕੀ ਕਰਕੇ ਦਿੱਲੀ ਤੱਕ ਪਹੁੰਚ ਗਏ ਸਨ। ਹਰ ਉਹ ਹਰ ਦੂਜੇ ਮਹੀਨੇ ਦਿੱਲੀ ਚੱਕਰ ਮਾਰਦਾ ਸੀ। ਇਸੇ ਸਮੇਂ ਵਿਚਕਾਰ ਇੱਕ ਦਿੱਲੀ ਦਾ ਠੇਕੇਦਾਰ ਉਸ ਨੂੰ ਕਦੇ-ਕਦਾਈਂ ਆ ਕੇ ਮਿਲ ਜਾਂਦਾ। ਇੱਕ ਚੱਕਰ ਵਿੱਚ ਉਸ ਦੀ ਕਾਰ ਵਿਗੜ ਗਈ। ਉਹ ਆਪਣਾ ਸਾਮਾਨ ਤੱਕ ਛੱਡ ਕੇ ਉੱਡ ਗਿਆ। ਉਸ ਨੂੰ ਪਿੱਛੇ ਜ਼ਰੂਰੀ ਕੰਮ ਸੀ। ਇੰਦਰਜੀਤ ਨੇ ਸ਼ਹਿਰੋਂ ਮਕੈਨਿਕ ਮੰਗਵਾ ਕੇ ਗੱਡੀ ਠੀਕ ਕਰਵਾਈ। ਉਸ ਹਰਦੇਵ ਨੂੰ ਬੁਲਾਵਾ ਭੇਜਿਆ, "ਪੁੱਤਰਾ, ਦਿੱਲੀ ਵੇਖਣੀ ਏ।" "ਚਾਚਾ ਜੀ, ਉਹ ਤੁਹਾਨੂੰ ਹੀ ਮੁਬਾਰਕ। ਨਵੇਂ-ਨਵੇਂ ਮਿੱਤ, ਪੁਰਾਣੇ ਕੀਹਦੇ ਚਿੱਤ।" ਹਰਦੇਵ ਨੇ ਟਕੋਰ ਲਾਈ, "ਨਾ ਪੁੱਤਰਾ, ਆਪਣੀ ਗੱਡੀ ਨਹੀਂ ਤੇਰੇ ਬਿਨਾਂ ਗਾਰੇ ਵਿੱਚੋਂ ਨਿਕਲਣੀ।" ਉਸ ਹਰਦੇਵ ਨੂੰ ਦਿਲੋਂ ਵਡਿਆਈ ਦਿੱਤੀ, "ਆਹੋ, ਖੁੱਭੀ ਗੱਡੀ ਤੋਂ ਤਾਂ ਵਾਜਾਂ ਮਰਵਾਉਂਗੇ ਈ। ਅੱਛਾ ਮੇਰੇ ਸਿਉਣਿਆ, ਜਕੜੀਆਂ ਦਾ ਮੌਕਾ ਨਹੀਂ। ਕਾਰ ਖਲੋਤੀ ਤੈਨੂੰ ਉਡੀਕਦੀ ਐ। ਜਾਣਾ ਪੈਣਾ ਏ। ਵਿੱਚ ਕੀਮਤੀ ਸਾਮਾਨ ਐ ਤੇ ਲੱਖਾ ਸਿੰਘ ਨੇ ਹਦਾਇਤ ਕੀਤੀ ਐ ਕਿ ਡਰਾਈਵਰ 'ਤੇ ਭਰੋਸਾ ਨਹੀਂ ਕਰਨਾ। ਹੁਣ ਤੂੰ ਉੱਠ।" ਇੰਦਰਜੀਤ ਨੇ ਗੰਭੀਰ ਹੁੰਦਿਆਂ ਆਖਿਆ। "ਜੇ ਤੁਸੀਂ ਡਿਊਟੀ ਲਾਉਂਦੇ ਓ ਤਾਂ ਭੁਗਤਾ ਆਉਂਦਾ ਹਾਂ।" ਮਾਸਟਰ ਨੇ ਅੰਦਰੋਂ ਖੁਸ਼ ਹੁੰਦਿਆਂ, ਪਰ ਪੈਰ ਵੀ ਰੱਖਦਿਆਂ ਜਾਣ ਦਾ ਇਰਾਦਾ ਪ੍ਰਗਟ ਕਰ ਦਿੱਤਾ। "ਅੱਛਾ ਬਾਬਾ, ਡਿਊਟੀ ਹੀ ਸਹੀ, ਤੂੰ ਕਿਵੇਂ ਮੰਨ।" ਹਰਦੇਵ ਕਾਰ ਲੈ ਕੇ ਦਿੱਲੀ ਚਲਾ ਗਿਆ। ਸਰਦਾਰ ਲੱਖਾ ਸਿੰਘ ਤੇ ਉਸ ਦੇ ਪਰਿਵਾਰ ਨੇ ਉਸ ਨੂੰ ਹੱਥਾਂ ਉੱਤੇ ਚੁੱਕ ਲਿਆ। ਲੱਖਾ ਸਿੰਘ ਦਾ ਘਰ ਉਸ ਲਈ ਬੜਾ ਸੁਹਿਰਦ ਦੋਸਤ ਸਾਬਤ ਹੋਇਆ। ਪਹਿਲੀ ਚਾਹ ਸਮੇਂ ਹੀ ਉਸ ਘਰ ਦੀਆਂ ਕੁੜੀਆਂ-ਵਹੁਟੀਆਂ ਨੇ ਉਹਦੀ ਸੰਗ ਜਮਨਾ ਪਾਰ ਕਰ ਦਿੱਤੀ। ਉਸ ਨੂੰ ਕਈ ਦਿਨ ਲਾਲ ਕਿਲ੍ਹੇ ਤੋਂ ਕੁਤਬ, ਚਾਂਦਨੀ ਚੌਕ ਤੋਂ ਅਜਮਲ ਖਾਂ ਰੋਡ ਤੇ ਕਨਾਟ ਪੈਲੇਸ ਦੇ ਚੱਕਰਾਂ ਵਿੱਚ ਅਜਿਹਾ ਪਾਇਆ ਕਿ ਆਪਣੇ ਸਿਆਸੀ ਨਿਸ਼ਾਨੇ ਭੁੱਲ ਕੇ ਰਹਿ ਗਿਆ। ਇੱਕ ਹਫ਼ਤੇ ਪਿੱਛੋਂ ਲੱਖਾ ਸਿੰਘ ਦੇ ਵੱਡੇ ਲੜਕੇ ਨੇ ਪੰਜਾਬ ਆਪਣੇ ਸਹੁਰੀਂ ਵਿਆਹ ਆਉਣਾ ਸੀ। ਹਰਦੇਵ ਉਸ ਦੇ ਨਾਲ ਕਾਰ ਵਿੱਚ ਆ ਗਿਆ। ਦਿੱਲੀ ਦੀ ਇਹ ਸੈਰ ਜ਼ਿੰਦਗੀ ਵਿੱਚ ਉਸ ਲਈ ਵਧੀਆ ਹੁਲਾਰਾ ਸੀ। ਇਸ ਦੇ ਨਾਲ ਹੀ ਉਸ ਨੂੰ ਆਪਣੀ ਆਰਥਿਕ ਦਿਸ਼ਾ ਦਾ ਨੀਵਾਂ ਅਹਿਸਾਸ ਕੁਚਲ ਕੇ ਸੁੱਟ ਗਿਆ। ਉਹ ਅਨੁਭਵ ਕਰ ਰਿਹਾ ਸੀ, ਕੁਝ ਲੋਕ ਕੁਝ ਲੋਕਾਂ ਕੋਲ ਇੰਨਾ ਧਨ ਹੈ ਕਿ ਉਸ ਵਰਗੇ ਹਜ਼ਾਰਾਂ ਆਦਮੀਆਂ ਨੂੰ ਖਰੀਦ ਸਕਦੇ ਹਨ। ਦਿੱਲੀ ਦੀਆਂ ਖੂਬਸੂਰਤ ਬਸਤੀਆਂ ਦੇ ਦੁਆਲੇ ਪੂਰਬੀਆਂ ਦੀਆਂ ਢਹਿ-ਢਹਿ ਜਾਂਦੀਆਂ ਕੋਠੀਆਂ, ਢਹਿ-ਢਹਿ ਜਾਂਦੀਆਂ ਝੁੱਗੀਆਂ ਦਾ ਖ਼ਿਆਲ ਉਸ ਨੂੰ ਕਾਂਬਾ ਦੇ ਜਾਂਦਾ। ਆਖ਼ਰ ਇਹ ਬੇਹਿਸਾਬ ਦੌਲਤ ਇੱਕ ਦਿਨ ਸਾਂਝੀ ਕਰੇ ਬਿਨਾਂ ਦੇਸ਼ ਦੀ ਕਲਿਆਣ ਨਹੀਂ ਹੋਣੀ। ਉਸ ਦਾ ਨਿਸ਼ਚਾ ਬਣ ਗਿਆ ਸੀ ਕਿ ਇਹ ਕਬੂਰ ਕਵੈਰ ਜਨਤਾ ਦੀ ਭਲਾਈ ਹਿੱਤ ਕਾਂਗਰਸ ਨੂੰ ਕੁਝ ਇਸ ਤਰ੍ਹਾਂ ਦਾ ਜਨਤਕ ਪਾਰਟੀ ਦੇ ਤੌਰ 'ਤੇ ਪ੍ਰਚਾਰ ਚੁੱਕਾ ਸੀ ਕਿ ਛੱਡਣ ਦਾ ਹੌਸਲਾ ਨਹੀਂ ਕਰ ਸਕਦਾ ਸੀ। ਕਾਂਗਰਸ ਵਿੱਚ ਖੱਬੇ ਵਿੰਗ ਤੇ ਖ਼ਾਸ ਕਰ ਨਹਿਰੂ ਉੱਤੇ ਉਸ ਨੂੰ ਹਾਲੇ ਵੀ ਬੜਾ ਭਰੋਸਾ ਸੀ। ਉਸ ਕਾਂਗਰਸ ਵਿੱਚੋਂ ਸਰਮਾਏਦਾਰ ਧੜੇ ਨੂੰ ਮੱਖਣ ਦੇ ਵਾਲ ਵਾਂਗ ਧੂਹ ਸੁੱਟਣ ਦਾ ਪ੍ਰਣ ਮੁੜ ਦੁਹਰਾਇਆ। ਹਰਦੇਵ ਦੇ ਆਪਣੇ ਘਰ ਆਰਥਿਕ ਮੰਦਹਾਲੀ ਡਾਇਣ ਵਾਂਗ ਗੇੜੇ ਕੱਢ ਰਹੀ ਸੀ। ਉਹ ਆਪੇ ਉੱਤੇ ਖਿਝ-ਖਿਝ ਪੈਂਦਾ। ਉਹ ਸੋਚਦਾ, ਮੈਂ ਨੌਕਰੀ ਛੱਡ ਤੇ ਰਾਜਨੀਤੀ ਅਪਣਾ ਕੇ ਚੰਗਾ ਨਹੀਂ ਕੀਤਾ। ਮੈਂ ਕੀੜੀ ਪਹਾੜ ਕਿੱਥੋਂ ਢਾਹ ਦੇਵਾਂਗੀ, ਪਰ ਇੱਕ ਚੂਹਾ ਡਾਇਨਮਾਈਟ ਲਾਉਣ ਜੋਗਾ ਤਾਂ ਥਾਂ ਪੁੱਟ ਹੀ ਸਕਦਾ ਹੈ। ਉਸ ਦੇ ਵਿਚਾਰ ਡੋਲਦੇ ਮੁੜ ਪੈਂਤੜੇ ਲੈਂਦੇ। ਘਰ ਵਸਾਉਣ ਬਾਰੇ ਉਸ ਨੂੰ ਮਾਂ ਦੀਆਂ ਨਿੱਤ ਦਿਹਾੜੀ ਦੀਆਂ ਮਿੰਨਤਾਂ ਯਾਦ ਆਉਂਦੀਆਂ। ਉਹ ਡਰਦਾ ਸੀ, ਕੋਈ ਸੜੀ ਤਰਖਾਣੀ ਨਾ ਮੱਥੇ ਆ ਵੱਜੇ। ਵਿਆਹ ਉਹ ਅਜਿਹੀ ਥਾਂ ਕਰਾਉਣ ਬਾਰੇ ਸੋਚਦਾ ਜਿਸ ਨਾਲ ਸਿਆਸੀ ਪੁਜ਼ੀਸ਼ਨ ਨਰੋਈ ਹੋ ਸਕੇ। ਮੁੜ ਇਹ ਖ਼ਿਆਲ ਰੱਦ ਕਰ ਦਿੰਦਾ, ਮੈਂ ਸਾਦਾ ਤੇ ਆਪਣੇ ਵਰਗੀ ਗਰੀਬ ਪਰ ਪੜ੍ਹੀ-ਲਿਖੀ ਕੁੜੀ ਨੂੰ ਆਪਣੀ ਸਾਥਣ ਬਣਾਵਾਂਗਾ। ਫਿਰ ਉਸ ਨੂੰ ਆਪਣੀ ਭੈਣ ਗੁਰਦੇਵ ਨੂੰ ਬਿਲੇ ਲਾਉਣ ਦਾ ਖ਼ਿਆਲ ਆ ਜਾਂਦਾ ਕਿ ਕਿਵੇਂ ਨਾ ਕਿਵੇਂ ਇਸ ਨੂੰ ਬੇਸ਼ੱਕ ਕਰਵਾ ਲਵਾਂ। ਰਾਤ-ਦਿਨ ਦੀਆਂ ਸੋਚਾਂ ਹਾਲੇ ਮੁੱਕੀਆਂ ਨਹੀਂ ਸਨ ਕਿ ਉਸ ਨੂੰ ਦਿੱਲੀ ਦੇ ਚੱਕਰ ਲਈ ਮੁੜ ਆਵਾਜ਼ ਪੈ ਗਈ। ਇੰਦਰਜੀਤ ਨੇ ਇੱਕ ਰਾਤ ਉਸ ਨੂੰ ਤਹਿਸੀਲਦਾਰ ਕਾਂਗਰਸ ਦੇ ਦਫ਼ਤਰ ਵਿੱਚੋਂ ਜਗਾ ਲਿਆ। "ਹਰਦੇਵ ਬੀਬਾ, ਕੱਪੜੇ ਪਾ ਲੈ।" "ਕਿਉਂ, ਸੁੱਖ ਐ?" ਹਰਦੇਵ ਨੂੰ ਸਮਝ ਨਹੀਂ ਆਈ ਸੀ ਕਿ ਇੰਨੀ ਰਾਤ ਕੀ ਵਖ਼ਤ ਪੈ ਗਿਆ। "ਸੁੱਖ ਹੀ ਐ, ਤੈਨੂੰ ਦਿੱਲੀ ਭੇਜਣ ਆਏ। ਤੇਰੀ ਚਾਚੀ ਬਿਮਾਰ ਐ।" "ਨਹੀਂ, ਆਪ ਜਾਣਾ ਸੀ ਮੈਂ।" "ਗੱਲ ਕੀ ਏ, ਚਾਚਾ?" ਉਸ ਅੱਖਾਂ ਮਲੀਆਂ। "ਗੱਲ-ਗੁੱਲ ਨਾ ਪੁੱਛ, ਤੂੰ ਕੱਪੜੇ ਪਾ ਛੇਤੀ।" "ਪਰ ਚਾਚਾ, ਮੈਂ ਟਿਊਸ਼ਨ ਪੜ੍ਹਾਉਂਦਾ ਹਾਂ, ਉਹਨਾਂ ਦਾ ਕੀ ਕਰਾਂਗਾ?" ਹਰਦੇਵ ਨੇ ਨਾਂਹ ਵਜੋਂ ਆਖਿਆ। "ਕੱਲ੍ਹ ਨੂੰ ਹੀ ਵਾਪਸ ਆ ਜਾਵੀਂ, ਇੱਕ ਦਿਨ ਨਾਲ ਕੀ ਹਰਜ ਹੋ ਲੱਗਾ ਏ? ਹਾਂ, ਕੁਵੇਲੇ ਖੇਚਲ ਦੀ ਮਾਫ਼ੀ ਦੇਈਂ।" ਇੰਦਰਜੀਤ ਦੀ ਮਿੱਠਤ ਨੇ ਉਸ ਨੂੰ ਤਿਆਰ ਕਰ ਹੀ ਲਿਆ। ਦਸ-ਦਸ ਦੇ ਪੰਜ ਨੋਟ ਉਸ ਖ਼ਰਚ ਵਜੋਂ ਮਾਸਟਰ ਦੀ ਜੇਲ੍ਹ ਵਿੱਚ ਪਾ ਦਿੱਤੇ ਤੇ ਗੱਡੀ ਦੀ ਬੈਕ ਵਿੱਚ ਪਾ ਦੋ ਸੂਟਕੇਸਾਂ ਦੀਆਂ ਚਾਬੀਆਂ ਉਸ ਦੇ ਹੱਥ ਫੜਾ ਦਿੱਤੀਆਂ। ਹਰਦੇਵ ਆਪਣਾ ਖੱਦਰ ਦਾ ਝੋਲਾ ਲੈ ਕੇ ਕਾਲੀ ਕਾਰ ਵਿੱਚ ਆ ਬੈਠਾ। ਡਰਾਈਵਰ ਨੇ ਬਚਦੀ ਸਿਗਰਟ ਗੱਡੀਓਂ ਬਾਹਰ ਵਗਾਹ ਮਾਰੀ। ਉਸ ਚਾਬੀ ਘੁਮਾਈ ਤੇ ਕਾਰ ਸਟਾਰਟ ਹੋ ਪਈ। ਕਾਰ ਦੀਆਂ ਤੇਜ਼ ਲਾਈਟਾਂ ਹਨੇਰੇ ਵਿੱਚ ਦਿੱਲੀ ਟੋਲ ਰਹੀਆਂ ਸਨ। ਹਰਦੇਵ ਨੂੰ ਗੱਡੀ ਦੇ ਕਾਲੇ ਮੂੰਹ 'ਤੇ ਤਿਰੰਗਾ ਝੰਡਾ ਫਰਾਟੇ ਮਾਰਦਾ ਦਿਸਦਾ ਸੀ। ਉਸ ਦੇ ਪਿੱਛੇ ਆਜ਼ਾਦੀ ਦੀ ਜੰਗ ਦਾ ਕੌਮੀ ਇਤਿਹਾਸ ਉੱਚਾ-ਨੀਵਾਂ ਉੱਠ ਰਿਹਾ ਸੀ। ਗੱਡੀਆਂ ਦੀਆਂ ਲਾਈਟਾਂ ਆਪਣੇ ਲੰਘਣ ਜਿੰਨਾ ਹਨੇਰਾ ਚੀਰਦੀਆਂ, ਪਰ ਲੰਘ ਜਾਣ ਪਿੱਛੋਂ ਹਨੇਰੇ ਦੀ ਛੱਲ ਸਭ ਕੁਝ ਹੀ ਸੁਆਹ ਕਰ ਦਿੰਦੀ ਹੈ। ਹਰਦੇਵ ਦੇ ਦਿਮਾਗ਼ ਦੀ ਧੁੰਦ ਹਾਲੇ ਤੱਕ ਚੁੱਕੀ ਨਹੀਂ ਗਈ ਸੀ। ਇੰਦਰਜੀਤ ਨੇ ਉਸ ਨੂੰ ਕੁਝ ਵੀ ਸਮਝਣ ਦਾ ਮੌਕਾ ਨਹੀਂ ਦਿੱਤਾ ਸੀ। ਉਸ ਡਰਾਈਵਰ ਨੂੰ ਪੁੱਛਿਆ, "ਸ਼ਾਮ, ਆਖ਼ਰ ਗੱਲ ਕੀ ਏ?" "ਮਾਸਟਰ ਜੀ, ਮਾਲਕ ਦੀਆਂ ਮਾਲਕ ਜਾਣਨ। ਆਪਾਂ ਤਾਂ ਗੱਡੀ ਚਲਾਉਣ ਵਾਲੇ ਆਂ।" ਡਰਾਈਵਰ ਸ਼ਾਮ ਨੇ ਵੀ ਕੁਝ ਪੱਲੇ ਨਾ ਪਾਇਆ। ਸ਼ਹਿਰੋਂ ਨਿਕਲਦਿਆਂ ਹੀ ਕਾਰ ਨੇ ਪੰਜਾਹ ਮੀਲ ਦੀ ਰਫ਼ਤਾਰ ਫੜ ਲਈ। ਹਰਦੇਵ ਨੂੰ ਅਚਾਨਕ ਐਕਸੀਡੈਂਟ ਦਾ ਖ਼ਿਆਲ ਆ ਗਿਆ। ਉਸ ਆਖਿਆ, "ਪੀਤੀ ਤਾਂ ਨਹੀਂ?" "ਮਾਸਟਰ ਯਾਰ, ਪਰਵਾਹ ਨਾ ਕਰ।" ਐਤਕੀਂ ਵਾਰ ਸ਼ਾਮ ਦਾ ਰਵੱਈਆ ਅਜਿਹਾ ਸੀ, ਜਿਵੇਂ ਮਾਸਟਰ ਵੀ ਉਸ ਵਰਗਾ ਹੀ ਇੱਕ ਨੌਕਰ ਹੈ। ਸ਼ਾਮ ਥੋੜ੍ਹਾ ਸਹਿਜ ਨਾਲ, "ਅਮਰੀਕਾ ਵਿੱਚ ਆਂਹਦੇ ਐ, ਜਿਹੜਾ ਹੌਲੀ ਗੱਡੀ ਚਲਾਵੇ, ਉਸ ਦਾ ਚਲਾਨ ਹੋ ਜਾਂਦਾ ਏ।" ਹਰਦੇਵ ਹੱਸ ਪਿਆ। "ਤਾਂ ਤੂੰ ਆਪਣੇ ਆਪ ਨੂੰ ਅਮਰੀਕਾ ਵਿੱਚ ਸਮਝਦਾ ਏਂ?" "ਅਮਰੀਕਾ ਮੇਰਾ ਨਿਸ਼ਾਨਾ ਏ। ਇੱਕ ਦਿਨ ਜ਼ਰੂਰ ਪੁੱਜਣਾ ਏ, ਪਾਸਪੋਰਟ ਬਣੇ ਭਾਵੇਂ ਨਾ ਬਣੇ।" ਡਰਾਈਵਰ ਨੂੰ ਆਪਣੀ ਰਫ਼ਤਾਰ ਉੱਤੇ ਮਾਣ ਸੀ। "ਅੱਛਾ, ਮਿਹਰਬਾਨੀ ਕਰਕੇ ਹੌਲੀ, ਮੈਂ ਸੌਣਾ ਏ।" "ਸੌਣਾ ਏਂ ਮਾਸਟਰ ਜੀ, ਪਿਛਲੀ ਸੀਟ ਮੱਲੋ।" ਉਹ ਚੱਲਦੀ ਗੱਡੀ ਵਿੱਚ ਹੀ ਝੁਕ ਕੇ ਪਿਛਲੀ ਸੀਟ ਉੱਤੇ ਆ ਪਿਆ। ਅੱਖਾਂ ਮੀਟ ਕੇ ਉਸ ਸੌਣ ਦਾ ਯਤਨ ਕੀਤਾ। ਝੱਟ ਹੀ ਪਿੱਛੋਂ ਟਿਊਸ਼ਨ ਵਾਲੇ ਵਿਦਿਆਰਥੀ ਉਸ ਤੋਂ ਪੁੱਛ ਰਹੇ ਸਨ, "ਮਾਸਟਰ ਜੀ, ਸਾਨੂੰ ਕੀਹਦੇ ਹਵਾਲੇ ਕਰ ਚੱਲੇ ਓ?" ਉਹਦੀ ਹਾਸੀ ਨੇ ਜਵਾਬ ਦਿੱਤਾ, "ਮੈਂ ਅਮਰੀਕਾ ਨੂੰ ਤਾਂ ਨਹੀਂ ਜਾ ਰਿਹਾ।" ਫਿਰ ਉਹ ਇੰਦਰਜੀਤ ਨਾਲ ਦਿੱਲੀ ਦੀ ਸੈਰ ਵਿੱਚ ਮਗਨ ਰਿਹਾ। ਦਿੱਲੀ ਵਿੱਚ ਉਸ ਨੂੰ ਅਵਾਰਾ ਫਿਰਦੇ ਨੂੰ ਉਸ ਦੀ ਮਨਾਖੀ ਮਾਂ ਨੇ ਪਹਿਚਾਣ ਲਿਆ। ਉਹ ਗੁਰਦੇਵ ਲਈ ਨੀਲੇ ਸੂਟ ਦੇ ਪੈਸੇ ਮੰਗ ਰਹੀ ਸੀ। ਗੂੜ੍ਹੀ ਨੀਂਦ ਵਿੱਚ ਉਹ ਮੁਸਕਾਈ ਜਾ ਰਿਹਾ ਸੀ। ਗੱਡੀ ਇੱਕਦਮ ਬ੍ਰੇਕਾਂ ਖਾ ਕੇ ਖਲੋ ਗਈ। ਉਸ ਦਾ ਮੱਥਾ ਅਗਲੀ ਸੀਟ ਦੀ ਬੈਕ ਵਿੱਚ ਜਾ ਵੱਜਿਆ।
ਥੋੜ੍ਹੇ ਚਿਰ ਪਿੱਛੋਂ ਉਸ ਨੂੰ ਝੌਲਾ-ਝੌਲਾ ਵੇਖਿਆ ਡਰਾਈਵਰ ਬਾਹਰ ਨਿਕਲਿਆ ਖਲੋਤਾ ਏ ਅਤੇ ਗੱਡੀ ਸੜਕ ਤੋਂ ਪਾਸੇ ਲੱਥੀ ਟਰਾਲੀ ਵਿੱਚ ਵੱਜਦੀ-ਵੱਜਦੀ ਮਸਾਂ ਬਚੀ ਸੀ। "ਸ਼ਾਮ, ਕੀ ਐ?" ਹਰਦੇਵ ਨੇ ਹੈਰਾਨੀ ਨਾਲ ਪੁੱਛਿਆ। "ਅਸੀਂ ਦੱਸਦੇ ਆਂ ਕੀ ਐ, ਜ਼ਰਾ ਬਾਹਰ ਆ, ਤਸ਼ਰੀਫ਼ ਲਿਆ।" ਇੱਕ ਪੁਲਿਸ ਸਬ ਇੰਸਪੈਕਟਰ ਨੇ ਕਾਰ ਵਿੱਚ ਟਾਰਚ ਦਾ ਚਾਨਣ ਘੁਮਾਉਂਦਿਆਂ ਕਿਹਾ। "ਬਾਈ, ਪਤਾ ਵੀ ਲੱਗੇ?" ਹਰਦੇਵ ਨੇ ਬਾਹਰਲੀ ਆਵਾਜ਼ ਤੋਂ ਠਰ੍ਹੰਮੇ ਨਾਲ ਪੁੱਛਿਆ। ਉਸ ਦੇ ਮਨ ਭੈਅ ਵਾਲੀ ਗੱਲ ਕੋਈ ਨਹੀਂ ਸੀ। "ਗੱਡੀ ਦੀ ਤਲਾਸ਼ੀ ਲੈਣੀ ਐ, ਜ਼ਰਾ ਬਾਹਰ ਆ।" ਚਾਨਣ ਉਸ ਨੂੰ ਇਸ਼ਾਰੇ ਨਾਲ ਬਾਹਰ ਬੁਲਾ ਰਿਹਾ ਸੀ। ਦੇਸ਼ ਨੂੰ ਆਜ਼ਾਦ ਹੋਇਆਂ ਕਿੰਨੇ ਵਰ੍ਹੇ ਹੋ ਗਏ, ਪਰ ਪੁਲਿਸ ਨੂੰ ਤਮੀਜ਼ ਨਾਲ ਗੱਲ ਕਰਨੀ ਨਹੀਂ ਆਈ। ਉਹ ਮੂੰਹੋਂ ਬੁੜ-ਬੁੜ ਕਰਦਾ ਗੱਡੀ ਵਿੱਚੋਂ ਨਿਕਲ ਆਇਆ। ਉਸ ਦੇਖਿਆ, ਪੁਲਿਸ ਦੇ ਪੰਦਰਾਂ-ਵੀਹ ਆਦਮੀ ਗੱਡੀ ਨੂੰ ਘੇਰੀ ਖਲੋਤੇ ਸਨ। ਇੱਕ ਜੀਪ ਟਰੈਫ਼ਿਕ ਰੋਕਣ ਲਈ ਸੜਕ ਦੇ ਵਿਚਕਾਰ ਟੇਢੀ ਲਾਈ ਹੋਈ ਸੀ ਤੇ ਇੱਕ ਵੱਡੀ ਬੱਸ ਟਾਹਲੀ ਹੇਠਾਂ ਘਸਮੈਲੀ ਜਿਹੀ ਦਿਸਦੀ ਸੀ। ਅੱਧੇ ਚੰਦ ਦੀ ਮਟਕ ਚਾਨਣੀ ਉਹਦਾ ਆਕਾਰ ਉਖਾੜ ਰਹੀ ਸੀ। ਇੱਕ ਹੋਰ ਅਫ਼ਸਰ ਬਾਹਰ ਡਰਾਈਵਰ ਤੋਂ ਪੁੱਛ-ਪੜਤਾਲ ਕਰ ਰਿਹਾ ਸੀ, "ਕੀ ਚੀਜ਼ ਲੈ ਕੇ ਜਾ ਰਹੇ ਹੋ?" "ਜਨਾਬ, ਮੈਂ ਤਾਂ ਨੌਕਰ ਆਂ, ਮਾਲਕ ਜਾਣਨ, ਮਾਲਕਾਂ ਦਾ ਬੰਦਾ ਜਾਣੇ। ਦੁਹਾਈ ਰਾਮ ਦੀ, ਮੈਨੂੰ ਕਿਸੇ ਚੀਜ਼ ਦਾ ਪਤਾ ਨਹੀਂ।" ਡਰਾਈਵਰ ਨੇ ਕੰਨਾਂ ਨੂੰ ਹੱਥ ਲਾਉਂਦਿਆਂ ਉੱਤਰ ਦਿੱਤਾ। ਕੜ ਕਰਦਾ ਥੱਪੜ ਡਰਾਈਵਰ ਦੇ ਮੂੰਹ ਉੱਤੇ ਆ ਪਿਆ। ਹਰਦੇਵ ਭੱਜ ਕੇ ਸ਼ਾਮ ਅੱਗੇ ਜਾ ਹੋਇਆ। ਅਣਮਨੁੱਖੀ ਵਰਤਾਵ ਉਹ ਕਿਵੇਂ ਵੀ ਸਹਿ ਨਹੀਂ ਸਕਦਾ ਸੀ। ਇਸ ਲਈ ਨਹੀਂ ਕਿ ਉਹ ਕਾਂਗਰਸ ਪਾਰਟੀ ਦਾ ਅਹੁਦੇਦਾਰ ਸੀ, ਸਗੋਂ ਆਜ਼ਾਦ ਹਿੰਦੁਸਤਾਨ ਵਿੱਚ ਹੁਣ ਇਹ ਕਿੰਨਾ ਕੋਝਾ ਲੱਗਦਾ ਸੀ ਕਿ ਬਿਨਾਂ ਵਜ੍ਹਾ ਪੁਲਿਸ ਕਿਸੇ ਗ਼ਰੀਬ ਆਦਮੀ ਨੂੰ ਕੁੱਟ ਧਰੇ। ਸਗੋਂ ਸਾਰੇ ਸ਼ਹਿਰੀ ਕੁੱਲ ਨੌਕਰਸ਼ਾਹੀ ਤੋਂ ਸੇਵਾ ਲੈਣ ਦੇ ਹੱਕਦਾਰ ਹਨ। "ਤੁਸੀਂ ਜੋ ਪੁੱਛਣਾ ਹੈ, ਮੇਰੇ ਕੋਲੋਂ ਪੁੱਛੋ।" ਹਰਦੇਵ ਨੇ ਪੂਰੀ ਦ੍ਰਿੜ੍ਹਤਾ ਨਾਲ ਆਖਿਆ। ਪੁਲਿਸ ਦਾ ਡੀ. ਐਸ. ਪੀ. ਥੋੜ੍ਹਾ ਨਰਮ ਪੈ ਗਿਆ। ਉਹ ਹਰਦੇਵ ਨੂੰ ਕਈ ਪੱਖਾਂ ਤੋਂ ਸਮਝਣਾ ਚਾਹੁੰਦਾ ਸੀ। ਫਿਰ ਉਸ ਆਪਣਾ ਕਾਲਾ ਡੰਡਾ ਆਪਣੇ ਹੀ ਹੱਥ ਉੱਤੇ ਮਾਰਦਿਆਂ ਕਿਹਾ, "ਸਰਦਾਰ ਸਾਹਿਬ, ਤੁਹਾਡਾ ਨਾਮ?" "ਹਰਦੇਵ ਸਿੰਘ।" ਡਰਾਈਵਰ ਸ਼ਾਮ ਦੱਸਣ ਲੱਗਾ। "ਇਹ ਜੀ ਕਾਂਗਰਸ ਦੇ ਸਕੱਤਰ।" "ਤੈਨੂੰ ਕਿਸੇ ਨੇ ਪੁੱਛਿਐ? ਸਮਝਿਆ ਨਹੀਂ?" ਡੀ. ਐਸ. ਪੀ. ਸ਼ਾਮ ਨੂੰ ਥੋੜ੍ਹਾ ਘੂਰ ਕੇ ਪੈ ਗਿਆ। ਉਹ ਹੋਰ ਪਿਛਾਂਹ ਹਟ ਗਿਆ। "ਜਨਾਬ ਨੂੰ ਭੁਲੇਖਾ ਕਿਸ ਗੱਲ ਦਾ ਪਿਆ ਏ?" ਹਰਦੇਵ ਨੇ ਧਿੜਕ ਹੋ ਕੇ ਮੁਸਕਾਇਆ। "ਇਸ ਨੰਬਰ ਦੀ ਗੱਡੀ ਵਿੱਚ ਬਾਰਡਰ ਤੋਂ ਅਫ਼ੀਮ ਆ ਰਹੀ ਏ। ਉਹ ਸਾਡੇ ਹਵਾਲੇ ਕਰ ਦੇਵੋ।" ਡੀ. ਐਸ. ਪੀ. ਪੂਰੇ ਵਿਸ਼ਵਾਸ ਨਾਲ ਬੋਲਿਆ। "ਅਫ਼ੀਮ?" ਹਰਦੇਵ ਦਾ ਹਾਸਾ ਨਿਕਲ ਗਿਆ। "ਵਾਹ ਜਨਾਬ, ਕੁਝ ਹੋਰ?" ਹਰਦੇਵ ਨੇ ਅਫ਼ਸਰ ਦੀ ਗੱਲ ਦਾ ਇੱਕ ਤਰ੍ਹਾਂ ਮਖੌਲ ਉਡਾਇਆ। "ਰਘੂਨਾਥ!" ਡੀ. ਐਸ. ਪੀ. ਨੇ ਥਾਣੇਦਾਰ ਨੂੰ ਤਲਖ਼ੀ ਨਾਲ ਪੁਕਾਰਿਆ। "ਹਾਂ ਜਨਾਬ।" ਉਹ ਗੱਡੀ ਦੇ ਦੂਜੇ ਪਾਸਿਓਂ ਸਾਹਿਬ ਕੋਲ ਆਇਆ। "ਗੱਡੀ ਦੀ ਤਲਾਸ਼ੀ ਲਓ ਤੇ ਛੇਤੀ ਕਰੋ।" "ਹੁਣੇ ਲਓ ਜਨਾਬ।" ਸਿਪਾਹੀਆਂ ਥਾਣੇਦਾਰ ਦੇ ਹੁਕਮ ਤੋਂ ਪਹਿਲਾਂ ਹੀ ਗੱਡੀ ਫਰੋਲਣੀ ਸ਼ੁਰੂ ਕਰ ਦਿੱਤੀ। ਉਸ ਦੀਆਂ ਸੀਟਾਂ ਉਲਟਾ ਕੇ ਵੇਖੀਆਂ, ਕਾਰ ਦੇ ਹੇਠੋਂ ਵੀ ਟਾਰਚਾਂ ਮਾਰੀਆਂ, ਪਰ ਗੱਡੀ ਵਿੱਚ ਕੁਝ ਨਾ ਮਿਲਿਆ। ਗੱਡੀ ਦੀ ਬੈਕ ਡਰਾਈਵਰ ਨੇ ਤੋਂ ਖੁਲ੍ਹਵਾਈ। ਉਸ ਵਿੱਚੋਂ ਬਿਸਤਰਾ ਖਿੱਚਿਆ ਗਿਆ। ਦੋ ਸੂਟਕੇਸ ਵੀ ਥੱਲੇ ਲਾਹੇ ਗਏ। "ਇਹਨਾਂ ਨੂੰ ਖੋਲ੍ਹ ਓਏ।"
ਥਾਣੇਦਾਰ ਨੇ ਡਰਾਈਵਰ ਵੱਲ ਇਸ਼ਾਰਾ ਕੀਤਾ, "ਜਨਾਬ, ਇਹ ਸਰਦਾਰਾ ਹੋਰਾਂ ਦੇ ਐ, ਸਰਦਾਰ ਹੋਰਾਂ ਦੇ ਐ।" ਉਸ ਹਰਦੇਵ ਵੱਲ ਹੱਥ ਦਾ ਇਸ਼ਾਰਾ ਕੀਤਾ। ਹਰਦੇਵ ਨੇ ਆਖਣ ਤੋਂ ਪਹਿਲਾਂ ਹੀ ਦੋਵੇਂ ਸੂਟਕੇਸਾਂ ਦੇ ਜਿੰਦਰੇ ਖੋਲ੍ਹ ਦਿੱਤੇ। ਬੈਟਰੀ ਦੀ ਲਾਈਟ ਵਿੱਚ ਸਾਰਿਆਂ ਵੇਖਿਆ, ਦੋਵੇਂ ਸੂਟਕੇਸ ਪਲਾਸਟਿਕ ਦੇ ਲਿਫ਼ਾਫ਼ਿਆਂ ਵਿੱਚ ਅਫ਼ੀਮ ਦੀਆਂ ਇੱਟਾਂ ਨਾਲ ਭਰੇ ਪਏ ਸਨ। ਮਾਸਟਰ ਹਰਦੇਵ ਦੀ ਹੈਰਾਨੀ ਫਟਣ ਦੀ ਹੱਦ ਤੱਕ ਪੁੱਜ ਗਈ। ਉਹ ਦੇਖਦਾ ਬੁੱਤ ਦਾ ਬੁੱਤ ਹੋ ਗਿਆ। ਇੱਕ ਸੁੰਨ ਉਹਦੇ ਕਣ-ਕਣ ਫਿਰ ਗਈ। ਉਸਦੇ ਵਹਿਮ ਨੇ ਵੀ ਨਹੀਂ ਸੋਚਿਆ ਸੀ ਕਦੇ ਉਸ ਨਾਲ ਇਉਂ ਵੀ ਹੋਵੇਗੀ। ਇੱਕ ਮਿੰਟ ਵਿੱਚ ਇੰਦਰਜੀਤ ਦੀ ਕੌਮਪ੍ਰਸਤੀ, ਸਰਦਾਰ ਲੱਖਾ ਸਿੰਘ ਦਾ ਠਾਠ, ਕਾਂਗਰਸ ਸਰਕਾਰ, ਉਸ ਦਾ ਨੈਸ਼ਨਲਿਜ਼ਮ, ਸੋਸ਼ਲਿਜ਼ਮ, ਹੱਥਕੜੀਆਂ, ਕਾਲੀਆਂ ਕਾਰਾਂ, ਤਿਰੰਗੇ ਝੰਡੇ, ਹਵਾਲਾਤ, ਅਖ਼ਬਾਰਾਂ ਦੀਆਂ ਮੋਟੀਆਂ-ਮੋਟੀਆਂ ਸੁਰਖ਼ੀਆਂ ਆਦਿ ਉਸ ਦੇ ਦਿਮਾਗ਼ ਵਿੱਚੋਂ ਕਤਾਰ ਦੀ ਕਤਾਰ ਲੰਘ ਗਏ। "ਜਨਾਬ, ਸਾਰਾ ਮਾਲ ਮਿਲ ਗਿਆ।" ਥਾਣੇਦਾਰ ਨੇ ਖ਼ੁਸ਼ੀ ਵਿੱਚ ਲਿਰਕ ਮਾਰੀ। "ਮਾਲ ਕਾਬੂ ਕਰੋ। ਇਸ ਕਾਂਗਰਸ ਸਰਦਾਰ ਨੂੰ ਕੰਗਣ ਪਾ ਕੇ ਮੇਰੀ ਜੀਪ ਵਿੱਚ ਬਹਾਓ। ਡਰਾਈਵਰ ਦੀ ਕਾਰ ਵਿੱਚ ਰਘੂਨਾਥ ਤੁਸੀਂ ਆਪ ਲੈ ਕੇ ਆਓ, ਕਿਤੇ ਨੱਸ ਨਾ ਜਾਵੇ। ਤੇ ਚਲੋ।" ਡੀ ਐਸ ਪੀ ਦੀਆਂ ਚੜ੍ਹ ਮੱਚੀਆਂ ਸਨ। "ਬਾਕੀ ਪੁੱਛ-ਪੜਤਾਲ ਚੱਲ ਕੇ ਕਰ ਲਵਾਂਗੇ।" ਉਹਦੇ ਹੁਕਮ ਦੀ ਝੱਟ ਤਾਮੀਲ ਕੀਤੀ ਗਈ। ਸਭ ਥਾਂਉ-ਥਾਈਂ ਬਹਿ ਗਏ ਤੇ ਗੱਡੀਆਂ ਨੇ ਦਰਮਿਆਨੀ ਰੇਸ ਫੜ ਲਈ। ਰਾਹ ਵਿੱਚ ਡੀ ਐਸ ਪੀ ਨੇ ਹਰਦੇਵ ਤੋਂ ਕੁਝ ਨਾ ਪੁੱਛਿਆ। ਹਰਦੇਵ ਆਪਣੇ ਆਪ ਵਿੱਚ ਗਰਕ ਹੋਈ ਜਾ ਰਿਹਾ ਸੀ ਕਿ ਆਹ ਕੀ ਭਾਣਾ ਵਰਤ ਗਿਆ। ਉਹਦੇ ਕੌਮੀ ਭਰੋਸੇ ਦਾ ਸਮੱਗਲਰਾਂ ਦੀ ਮੰਡੀ ਵਿੱਚ ਨਿਲਾਮ ਚੜ੍ਹਨ ਵਾਲਾ ਸੀ। ਉਹਦੇ ਮਨ ਨੇ ਚਾਹਿਆ, ਇੱਕਦਮ ਜੀਪ ਵਿੱਚੋਂ ਛਾਲ ਮਾਰ ਦੇਵਾਂ ਤੇ ਪਿੱਛੇ ਆ ਰਹੀ ਕਾਲੀ ਗੱਡੀ ਹੇਠਾਂ ਆਤਮ-ਹੱਤਿਆ ਕਰ ਲਵਾਂ, ਜਿਹਦੇ ਮੱਥੇ ਉੱਤੇ ਤਿਰੰਗਾ ਝੂਲ ਰਿਹਾ ਏ। ਹੱਥਕੜੀਆਂ ਦੀਆਂ ਜ਼ੰਜੀਰਾਂ ਵਿੱਚ ਸ਼ਿੰਗਾਰਿਆ ਉਹ ਸਿਪਾਹੀਆਂ ਦੇ ਕਾਬੂ ਵਿੱਚ ਸੀ। ਉਸ ਸੋਚਿਆ, ਮੇਰੀ ਖ਼ੁਦਕੁਸ਼ੀ ਨਾਲ ਸਰਦਾਰ ਇੰਦਰਜੀਤ ਤੇ ਲੱਖਾ ਸਿੰਘ ਤਾਂ ਹਰ ਤਰ੍ਹਾਂ ਆਜ਼ਾਦ ਅਤੇ ਭਲੇਮਾਣਸ ਸਾਬਤ ਰਹਿ ਜਾਣਗੇ। ਇਸ ਤਰ੍ਹਾਂ ਤਾਂ ਕੋਈ ਜਾਣ ਨਾ ਸਕੇਗਾ ਕਿ ਅਸਲੀ ਦੋਸ਼ੀ ਕੌਣ ਹਨ ਤੇ ਉਸ ਦੀਆਂ ਸਿਆਸੀ ਪੁਜ਼ੀਸ਼ਨਾਂ ਕੀ ਹਨ। ਕੀ ਮੈਂ? ਮੈਂ ਉਹਨਾਂ ਨੂੰ ਹੁਣ ਲੁਕੇ ਰੁਸਤਮ ਨਹੀਂ ਰਹਿਣ ਦੇਵਾਂਗਾ। ਪਰ ਮੇਰਾ ਕੈਰੀਅਰ? ਉਹ ਸਾਰੇ ਜ਼ੋਰ ਨਾਲ ਚੀਕ ਪੈਣਾ ਚਾਹੁੰਦਾ ਸੀ, "ਮੈਂ ਨਿਰਦੋਸ਼ ਹਾਂ, ਨਿਰਦੋਸ਼ ਹਾਂ। ਅਸਲ ਦੋਸ਼ੀ ਹੋਰ ਹਨ, ਵੱਡੇ ਮਗਰਮੱਛ, ਸਮੱਗਲਰ।" ਡਰਾਈਵਰ ਨੇ ਗੱਡੀ ਨੂੰ ਬਰੇਕ ਲਾਉਂਦਿਆਂ ਹਾਰਨ ਮਾਰਿਆ। ਕੁਲਤਾਰ ਕੁਲਤਾਰ ਰੇਲ ਦੀ ਲੰਬੀ ਸੀਟੀ ਨਾਲ ਕੰਬ ਗਈ। ਗੱਡੀ ਹੌਲੀ ਹੁੰਦੀ-ਹੁੰਦੀ ਰੁਕ ਗਈ। ਬਾਹਰ ਸਟੇਸ਼ਨ ਕੋਈ ਨਹੀਂ ਸੀ। ਧੁੱਪ ਪੈਲੀਆਂ ਵਿੱਚੋਂ ਪਾਲਾ ਤੇ ਤਰੇਲ ਚੂਸ ਰਹੀ ਸੀ। ਰੇਲ ਦੀ ਲਾਈਨ ਲਾਈਨ ਆਉਂਦਿਆਂ ਕਿਸੇ ਨੇ ਦੱਸਿਆ, ਪਿੱਛੇ ਇੱਕ ਗਾਂ ਗੱਡੀ ਹੇਠ ਆ ਕੇ ਵੱਢੀ ਗਈ। ਡੱਬੇ ਦੀਆਂ ਸਾਰੀਆਂ ਜ਼ਨਾਨੀਆਂ ਦੇ ਚਿਹਰੇ ਉਤਰ ਗਏ। ਉਹ ਵਾਹਿਗੁਰੂ ਵਾਹਿਗੁਰੂ ਜਪਣ ਲੱਗ ਪਈਆਂ। ਧੰਨਵਾਦ ਜੀ।